ਉਹ ਕਈ ਵਾਰ ਤਾਂ ਸਵਾਰੀ ਮਿਲ ਜਾਂਦੀ ਹੈ, ਬਹੁਤ ਵਾਰੀ ਘਰੇ ਖਾਲੀ ਜਾਣਾ ਪੈਂਦਾ ਵਿਦਆਊਟ ਐਨੀ ਪੈਸੇਂਜਰ ਚਾਰਜ। ਹਾਲ ਦੀ ਘੜੀ ਕੋਈ ਰਿਜ਼ਲਟ ਨਿਕਲ ਨਹੀਂ ਰਿਹਾ, ਪਰ ਨਿਕਲੂਗਾ ਜ਼ਰੂਰ, ਇੰਨਾ ਕੁ ਸਾਨੂੰ ਆਸ ਹੈਗੀ ਹੈ।
ਹੂੰ ਹੂੰ
ਇਸ ਕੰਟਰੀ ਦੇ ਵਿੱਚ ਇਹ ਇੱਦਾਂ ਛੱਡਦੇ ਨਹੀਂ, ਕਰਪਸ਼ਨ ਕਰ ਨਹੀਂ ਦਿੰਦੇ।
ਮੈਂ ਇਸ ਟਾਈਮ JFK Kennedy airport ਦੇ ਉੱਤੇ ਹਾਂ, ਨਿਊਯਾਰਕ ਦੇ ਵਿੱਚ। ਪਿੱਛੇ ਤੁਸੀਂ ਦੇਖਦੇ ਹੋ ਕਿ ਟੈਕਸੀਆਂ ਦੀ ਬੜੀ ਲੰਮੀ ਲਾਈਨ ਲੱਗੀ ਹੈ। ਟੈਕਸੀ ਬਿਜ਼ਨਸ ਜਿਹੜਾ ਕਿ ਇੱਕ ਬਹੁਤ ਹੀ ਇੱਥੇ ਆਪਣੇ ਖਾਸ ਕਰਕੇ ਆਪਣਾ ਭਾਈਚਾਰਾ ਵੀ ਇਸ ਬਿਜ਼ਨਸ ਵਿੱਚ ਹੈ। ਇਸ ਦੀ ਜਿਹੜੀ ਪਲੇਟ ਜਿਹਨੂੰ ਮੈਡਾਲੀਅਨ ਕਹਿੰਦੇ ਕਿ ਮੋਰ ਦੈਨ ਮਿਲੀਅਨ ਹੋ ਗਈ ਸੀ, ਉਸ ਤੋਂ ਬਾਅਦ ਹੌਲੀ ਹੌਲੀ ਅੱਜ 1.5 ਲੱਖ ਤੋਂ ਵੀ ਘੱਟ ਹੈ। ਕਾਫੀ ਲੋਕਾਂ ਨੂੰ ਡੈਮੇਜ ਹੋਇਆ ਇਹਦੇ ਵਿੱਚ ਅਤੇ ਸਿਟੀ ਨੇ ਵੀ ਬਹੁਤ ਜ਼ਿਆਦਾ ਸਾਥ ਦਿੱਤਾ। ਨਿਊਯਾਰਕ ਸਿਟੀ ਦੀ ਸਿਟੀ ਫਸਟ ਸਿਟੀ ਜਿਨ੍ਹਾਂ ਨੇ ਕਿ ਇਹ ਮੈਡਾਲੀਅਨ ਦੇ ਵਿੱਚ ਓਨਰਸ ਦਾ ਕਾਫੀ ਸਾਥ ਦੇ ਕੇ ਉਹਨਾਂ ਦੇ ਜਿਹੜੇ ਲੋਨ ਸੀ ਉਹ ਮਾਫ ਵੀ ਕੀਤੇ। ਅੱਜ ਇੱਥੇ ਕੰਪਲੇਂਟਸ ਕਾਫੀ ਚਿਰ ਤੋਂ ਆ ਰਹੀਆਂ ਸਨ ਕਿ ਆਪਣੇ ਹੀ ਕੁਝ ਲੋਕ, ਆਪਣੀ ਕਮਿਊਨਿਟੀ ਦੇ ਵੀ ਲੋਕ ਹਨ ਜਿਹੜੇ ਕਿ ਇਹ ਲਾਈਨ 'ਚ ਖੜੇ ਰਹਿੰਦੇ ਹਨ, ਉਹ ਸਿੱਧੇ ਜਾ ਕੇ ਜਿਹੜੇ ਸਵਾਰੀਆਂ ਡਿਸਪੈਚਰਾਂ ਦੇ ਕੋਲੋਂ ਕੁਝ ਲੈਣ ਦੇਣ ਕਰਕੇ ਜੋ ਇੱਥੇ ਇਹਨਾਂ ਨੇ ਸਾਨੂੰ ਦੱਸਿਆ ਹੈ ਤੇ ਉਹ ਉੱਥੋਂ ਸਿੱਧੀਆਂ ਸਵਾਰੀਆਂ ਚੁੱਕੀ ਜਾਂਦੇ ਹਨ। ਪਰ ਇਹਨਾਂ ਵਿਚਾਰਿਆਂ ਨੂੰ ਇੱਥੇ 2-2 ਘੰਟੇ, 3-3 ਘੰਟੇ, ਕਈ ਵਾਰੀ 4-4 ਘੰਟੇ ਵੀ ਜਿਹੜਾ ਲਾਈਨਾਂ ਦੇ ਵਿੱਚ ਖਲੋਣਾ ਪੈਂਦਾ ਹੈ। ਸੋ ਅਸੀਂ ਅੱਜ ਥੋੜ੍ਹੀ ਜਿਹੀ ਅਵੇਅਰਨੈਸ ਲਿਆਉਣ ਦੇ ਲਈ, ਖਾਸ ਕਰਕੇ ਜਿਹੜੇ ਲੋਕ ਆਪਣੇ ਵੀ ਇਹ ਕੰਮ ਕਰਦੇ ਹਨ, ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ, ਕਿਸੇ ਦੇ ਹੱਕ ਜਿਹੜੇ ਨੇ ਉਹ ਨਹੀਂ ਖੋਣੇ ਚਾਹੀਦੇ। ਤੁਸੀਂ ਵੀ ਜਿੱਦਾਂ ਬਾਕੀ ਸਾਰੇ ਜਿੱਦਾਂ ਕੰਮ ਕਰਦੇ, ਲਾਈਨ 'ਚ ਆਓ, ਲਾਈਨ 'ਚ ਲਾਓ। ਕਈ ਸਾਡੇ ਬੰਦੇ ਨਵੇਂ ਨਵੇਂ ਆਏ, ਉਹਨਾਂ ਦੇ ਲਾਇਸੈਂਸ ਬਣੇ ਨੇ। ਤੁਹਾਨੂੰ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਇਹ ਜਿਹੜਾ ਇੱਕ ਜਦੋਂ ਕ੍ਰਿਮੀਨਲ ਰੈਕੋਰਡ ਦੇ ਵਿੱਚ ਆ ਜਾਂਦਾ ਹੋਵੇ, ਤੁਹਾਡਾ ਸਾਰੀ ਉਮਰ ਤੁਹਾਡੀ ਇਹ ਜਾਨ ਨਹੀਂ ਛੱਡਦਾ। ਜੇ ਕੱਲ੍ਹ ਨੂੰ ਤੁਸੀਂ ਸਿਟੀਜ਼ਨ ਬਣਨਾ ਹੈ, ਗ੍ਰੀਨ ਕਾਰਡ ਵੀ ਲੈਣੇ ਹਨ, ਘਰ ਦੇ ਵੀ ਸਪਾਂਸਰ ਕਰਨੇ ਹਨ, ਇਹ ਥੋੜ੍ਹੇ ਜਿਹੇ ਪੈਸਿਆਂ ਦੇ ਲਈ ਤੁਹਾਨੂੰ ਵੱਡੀ ਪ੍ਰੋਬਲਮ ਆ ਸਕਦੀ ਹੈ। ਸੋ ਮੈਂ ਖਾਸ ਕਰਕੇ ਆਪਣੇ ਜਿਹੜੇ ਲੋਕ ਇਹ ਕੰਮ ਕਰ ਰਹੇ ਹਨ, ਉਹਨਾਂ ਨੂੰ ਜ਼ਰੂਰ ਇਹ ਗੱਲ ਕਹਾਂਗਾ ਕਿ ਪਲੀਜ਼ ਤੁਸੀਂ ਇਹ ਕੰਮ ਨਾ ਕਰੋ। ਸੋ ਅੱਜ ਕਾਫੀ ਸਾਡੀ ਜਿਹੜਾ ਇੰਟਰਵਿਊਜ਼ ਕੀਤੀਆਂ, ਜਿਹੜੇ ਹੁਣ ਤੁਹਾਨੂੰ ਅਸੀਂ ਸਾਰੀਆਂ ਦਿਖਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਕਿ ਆਪਣੀਆਂ ਹੱਡ ਬੀਤੀ ਸੁਣਾਈ। ਸੋ ਅੱਜ ਸਨੋ ਪੈ ਰਹੀ ਹੈ, ਪਹਿਲੀ ਜੇ ਮੈਂ ਕਹਾਂ ਕਿ ਨਿਊਯਾਰਕ ਦੇ ਵਿੱਚ ਪਹਿਲੀ ਸਨੋ ਹੈ, ਪਰ ਅੱਜ ਅਸੀਂ ਸਨੋ ਦੇ ਵਿੱਚ ਇਸ ਆਪਣੇ ਜਿਹੜੇ ਇੱਥੇ ਟੈਕਸੀ ਭਾਈਚਾਰੇ ਦੇ ਜਿਹੜੇ driver ਲੋਕ ਹੈ, ਉਹਨਾਂ ਦੀ ਮੰਗ ਦੇ ਉੱਤੇ ਅਸੀਂ ਅੱਜ ਜੌਨ ਐਫ ਕੈਨੇਡੀ ਏਅਰਪੋਰਟ ਦੇ ਉੱਤੇ ਇਹ ਕਵਰੇਜ ਕਰਨ ਲਈ ਆ ਰਹੇ ਹਾਂ। ਸੋ ਆਓ ਤੁਹਾਨੂੰ ਲੈ ਚੱਲਦੇ ਹਾਂ ਜਿਹੜੀਆਂ ਉਹਨਾਂ ਦੇ ਨਾਲ ਗੱਲਾਂ ਬਾਤਾਂ ਜਿਨ੍ਹਾਂ ਨੇ ਹੱਡ ਬੀਤੀ ਸੁਣਾਈ। Yeah, what's your name? What's your name?
My name is Novia.
Novio. Okay. So Novio, how long you been driving?
I've been driving, I started driving since 1986, about more than 35, 40 years.
Very good, wow,
So where you from? Here.
I come from Haiti.
Oh, Haiti. Okay. How many hours you have to wait in the taxi car to get a fare?
Oh, now it was, I don't know, I'm waiting about 4, 5, 6, 7, sometimes 6, 7 hours.
Why is that many hours?
I don't know. People say it's slow, somebody say they sell the job, I don't know what's going on. Somebody,
30 to 40%.
How many percent stealing the job you think?
I think about 30, 40%, something like that. I don't know.
30, 40. Right.
So people go straight and they have a dealing with the dispatcher, and they just come and go, and you guys wait long time, long hours in the lot, right?
Dispatcher, that's why I heard. But I'm long hours sitting here.
Yeah, it's not a fair. It's not a fair.
It's not fair because I'm waiting for 5 hours sitting here.
It's not fair. Yeah, you know.
I've been since 12 o'clock. Oh, no, now it's 4 o'clock.
Okay, so we.
I don't know how long I'm sitting here.
Yeah, so what do you want to say those guys who doing this kind of thing?
Oh, they have to stop it because it's no good. It's no good for us.
Yeah.
Somebody make money fast, then we have. I'm surfing. I'm waiting for 4, 5 hours. No good.
Yeah, that's right. It's not fair, right?
It's not fair. It's not good.
All right, my friend. All the best, okay?
Thank you so much.
All right, thank you.
You have to stay in the lot for get a fare.
Now it's increasing like 7 hours, 4 to 7 hours.
Okay.
Friday night, we came 9:15 here, and my first fare I got at 4:15 in the morning.
Okay.
And the same time, when I went to pick up the passenger, passenger was waiting 15 minutes for taxi. And he was an attorney. And he asked me, why there is no taxi? I said, there is a hundreds of taxi drivers are sleeping in the parking lot. They are not calling the taxi. Then they asked me why. I say, these dispatchers are completely corrupted. Corrupted means that they are doing the crime visibly. Terminal 4, I went to Terminal 4. When the hustlers taking the passenger, I tried to stop them. He tried to hurt me. I called the Port Authority police. Police did not show up. I called again. 15 minutes, police did not show up. Yesterday, day before yesterday night, the cab driver who did not come to the lot, he went to straight to Terminal 4. When he was taking the passenger, I stopped. I said, I'm the next. You did not come from the lot. What he did, he said, just get off from there. Then I called the dispatcher. Dispatcher did not want to come. Then I came to know there is a corruption going on. This guy called the guy and the dispatcher said, let him go. Then he tried to run the car on me. So this is a super, super corrupt.
Since how long is this thing happening?
This happening, I sent the mail to the commissioner of the TLC, deputy commissioner of the TLC, and
How long? How long?
vice chairman in November.
In November?
Yeah.
So it's right now, it's today is January 16th.
Yeah.
Anything happened?
No, they replied to me. They say we are taking the action. We will do it. And after that, the deputy commissioner sent the email to me. Say, while we are doing the investigation, if you see something, tell your fellow drivers to send the email to investigationtlc.nyc.gov. I send them to also, but nothing.
Okay. So you did everything, nothing happened, right?
So then I sent the email to the general.
Okay, what the another message you want to send to the another driver who is doing this job, who are taking your rights?
Yeah, they have to stop this unfruitful action. They have to come up with a law that they cannot do this, to stop the corruption. That's what we want to say. This is destroying the yellow cab driver's life. How I'm going to feed my family? I come 7 hours and wait for one fare, and after that, in 8 hours, how I'll feed my family? They're not doing this. And these people are open the door for heaven for this corruption in the Terminal 4. They're coming and taking the passenger in front of us.
You know, so this has to be stopped.
Okay, yeah, of course, of course. Thank you, my friend. ਹਾਂਜੀ, ਸਤਿ ਸ਼੍ਰੀ ਅਕਾਲ। ਕੀ ਨਾਂ ਤੁਹਾਡਾ? ਮੇਰਾ ਨਾਮ ਜਗਮੀਤ ਸਿੰਘ। ਅੱਛਾ, ਕਿੱਦਾਂ ਕੰਮ ਕਾਰ ਟੈਕਸੀ ਦਾ ਅੱਜ ਕੱਲ੍ਹ?
ਕੰਮਕਾਰ ਬਹੁਤ ਮੰਦਾ ਮੰਦਾ ਜੀ, 3 ਘੰਟੇ ਦੇ ਉੱਤੇ ਹੋ ਗਏ ਸਰ।
ਕੀ ਕਾਰਨ?
ਕਾਰਨ ਲੋਕੀ ਸਿੱਧੀਆਂ ਸਵਾਰੀਆਂ ਜਾਂਦੇ।
ਸਿੱਧੀਆਂ ਕਿੱਦਾਂ, ਡਿਸਪੈਚਰਾਂ ਦੇ ਕੋਲ?
ਬਹੁਤ ਲੋਕੀ ਕੱਢਦੇ ਵੀ ਹੈਗੇ ਉਹਨਾਂ ਨੂੰ, ਪਰ ਫਿਰ ਦੁਬਾਰੇ ਦੁਬਾਰੇ ਕੋਈ
ਤੇ ਪੁਲਿਸ ਕੋਲ ਕੀਤੀ ਕੰਪਲੇਂਟ?
ਅਸੀਂ ਭੈਰਵੀ ਨੂੰ ਕਿਹਾ ਸੀ ਵੀ ਉਹ ਯੂਨੀਅਨ ਦੀ ਹੈ, ਉਹਨੂੰ ਆਖਿਆ ਸੀ ਵੀ ਇਦਾਂ ਕਰਕੇ, ਉਹ ਕਹਿੰਦੀ ਮੈਂ ਗੱਲ ਕਰੂੰਗੀ ਪੋਰਟ ਅਥਾਰਟੀ ਤੇ।
ਹਾਂ ਹਾਂ ਭੈਣ। ਅੱਛਾ,
ਪਤਾ ਨਹੀਂ ਅੱਜ ਗੱਲ ਹੋਈ ਉਹਦੀ, ਪਤਾ ਨਹੀਂ ਹੋਈ ਹੈ।
ਤੇ ਕਦੇ ਕਿਸੇ ਨੇ ਦੇਖਿਆ ਉਹਨਾਂ ਨੂੰ ਪੈਸੇ ਦਿੰਦਿਆਂ ਕਦੇ ਕਿਸੇ ਨੇ?
ਪੈਸੇ ਦਿੰਦੇ ਦੇਖਿਆ ਅਸੀਂ ਕਢਾਏ, ਅਸੀਂ ਕਢਾਉਂਦੇ ਆ ਕਈ ਵਾਰੀ ਜਾ ਕੇ ਉੱਥੇ ਸਾਡੇ।
ਉੱਥੇ ਜਾ ਤੁਹਾਨੂੰ ਪਤਾ ਲੱਗ ਜਾਂਦਾ ਵੀ ਰਾਤ ਤੋਂ ਨਹੀਂ ਆਏ, ਤੇ ਉਹਨਾਂ ਨੂੰ ਡਿਸਪੈਚਰ ਨਹੀਂ ਕੱਢਦੇ, ਹੈਨਾ?
ਹਾਂ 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 ਹਾਂ। ਨਹੀਂ, ਉਹ ਨਹੀਂ ਕਰਦੇ, ਉਹ ਨਹੀਂ ਕਹਿੰਦੇ ਕੁਛ।
ਤੇ ਉਹਦੇ ਹੁਣ ਉਹਨਾਂ ਦੇ ਕਰਕੇ ਤੁਹਾਨੂੰ ਕਾਫੀ ਟਾਈਮ ਲੱਗਦਾ ਇੱਥੇ, ਹੈਨਾ?
ਹਾਂ, ਮੈਂ 3, 3.25 ਘੰਟੇ ਹੋ ਗਏ ਇੱਥੇ ਹੋਏ।
ਅੱਛਾ ਜੀ, ਪਹਿਲਾਂ ਕਿੰਨਾ ਕੁ ਟਾਈਮ ਲੱਗਦਾ ਹੁੰਦਾ ਸੀ ਜਦੋਂ ਇਹ ਕੰਮ ਨਹੀਂ ਸੀ ਚੱਲਦਾ?
ਪਹਿਲਾਂ ਘੰਟਾ ਕੁ ਲੱਗ ਜਾਂਦਾ ਸੀ।
ਅੱਛਾ,
ਹਾਂ, ਘੰਟੇ ਕੁ ਲੱਗ ਜਾਂਦਾ ਯਾਤਰੀ ਬਾਹਰ।
ਠੀਕ ਹੈ, ਠੀਕ ਹੈ।
ਹੁਣ ਐਪ ਵੀ ਦਿੱਤੀ ਹੋਈ ਹੈ ਸਾਨੂੰ, ਐਪ ਦੇ ਵਿੱਚ ਵੀ ਮੈਂ 10 ਵਜੇ ਰਾਤੀ ਨੰਬਰ ਪਾਇਆ ਜੀ ਤੇ ਮੈਂ 14-15 ਘੰਟੇ ਬਾਅਦ ਨੰਬਰ ਆਉਂਦਾ।
ਅੱਛਾ ਜੀ,
ਉਹਦੇ ਵੀ ਨਹੀਂ ਆਉਂਦਾ ਨੰਬਰ।
ਉਹਦੇ ਨਾਲ ਅਸੀਂ ਲਾਟ
ਕਈ ਵਾਰ ਤਾਂ 18 18 ਘੰਟੇ ਵੀ ਲੱਗਦੇ ਆ।
ਅੱਛਾ ਜੀ,
ਤੇ ਉਹਦੇ ਕਰਕੇ ਅਸੀਂ ਐਪ 'ਚ ਮਤਲਬ ਘੱਟ ਆਉਂਦੇ ਆ, ਫਿਰ ਅਸੀਂ ਇੱਥੇ ਆ ਜਾਂਦੇ ਵੀ 3 ਘੰਟੇ ਚੱਲ ਲੱਗਦੇ, ਐਪ 'ਚ ਤੋਂ 15-15 ਘੰਟੇ ਲੱਗਦੇ।
ਠੀਕ ਹੈ, ਠੀਕ।
ਇੱਥੇ ਆ ਕੇ ਬਹੁਤ ਮਤਲਬ ਮੁਸ਼ਕਲ ਹੋਇਆ, ਮਤਲਬ ਕਰਨਾ ਪੈ ਰਿਹਾ।
Mursalin, Bangladesh, 26 years.
Where are you from? How long you be driving? Okay. How long is going to take when you come in the lot and get a fare?
The regular line like 2 to 3 hours.
Okay. The reason,
Reason is the app.
the app, and what is another reason?
App is killer. First reason they can Uber and Lyft kill us, and last killer in the <laughs> app for the JFK lot.
And we already found another reason too. Some people go straight and they have a dealing with the dispatcher.
Oh yeah, this is the born to death. They always. I'm 26 years experience.
Mm-hmm.
This always, all the time. They have a friend, they have a something, you know what I mean?
Do you remember that there was couple time the dispatcher was arrested by the NYPD, right?
I know that, I know, I see that.
Right?
But it still is something is going on.
Mm-hmm.
Last week I'm come like around 7:30 in the lot, and I'm pick up is like 12:30 in Terminal 4.
Mm-hmm. Uh-huh.
I see 3, 4 cab is parking here and there. And what's going on here? Like, what is this?
So there, so there was the people, right?
Yeah.
So did you find their number? Did you write their number and complain?
I haven't time because I everybody like some last so 26 year experience. If you do it, it's like you explain your time. This no reason. Yeah, it's the reason. But you know, everybody is like, I haven't got the fear.
Okay.
Is that?
All right.
Huh?
So
This is happen. This is America. We have to like go to legal way. Like that's I am do. You know what I mean?
yeah,
So this is the police job. This is the FBI job. It's not my job. That's something.
why hurting you?
Yeah, I know.
You're hurting your business, right?
<laughs> Yeah, right. Exactly.
So you should have you yeah, you have to, yeah.
I have to write down the number. I thinking always like I put the take the number and email to TLC. Hey, it's time. When I'm come to work to home, ah man, <laughs> it's the time.
Yeah. Okay, my friend, all the best.
Thank you very much. Thank you.
Thank you, thank you. ਅੱਜ ਅਸੀਂ ਇੱਥੇ ਕੈਨੇਡੀ ਏਅਰਪੋਰਟ ਤੇ ਖੜੇ ਹਾਂ।
ਸਾਨੂੰ ਕਿਹੜੀ ਸੰਗ ਦੀ ਲੋੜ ਆ?
ਕੈਨੇਡੀ ਏਅਰਪੋਰਟ ਤੇ ਯੈਲੋ ਕੈਬ ਦਾ ਜਿਹੜਾ ਲਾਟ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਲੱਗੇ ਹਾਂ। ਸਾਨੂੰ ਪਤਾ ਲੱਗਿਆ ਸੀ ਕਿ ਕਾਫੀ ਕਾਲਸ ਵੀ ਆਈਆਂ ਸੀ ਸਾਨੂੰ ਕਿ ਜਿਹੜੇ ਇੱਥੇ ਅੱਜ ਕੱਲ ਲਾਟ ਦੇ ਵਿੱਚ ਬੜਾ ਲੰਮਾ ਕਈ ਕਈ ਘੰਟੇ ਵੇਟ ਕਰਨੀ ਪੈਂਦੀ ਹੈ।
7-7 ਘੰਟੇ ਜੀ।
ਤੇ ਮੈਂ ਆਪ ਹੀ ਸੁਣਦਾ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਭੁਪਿੰਦਰ, ਹਾਂਜੀ।
ਹਾਂਜੀ ਸਿੰਘ ਸਾਹਿਬ ਜੀ, ਆਪਣਾ ਇੱਥੇ ਬੰਦੇ 4 ਤੋਂ ਲੈ ਕੇ 7 ਘੰਟੇ ਦੀ ਵੇਟਿੰਗ ਹੈਗੀ ਹੈ ਵਿੱਚ, ਤੇ 30 ਤੋਂ 40% ਦੇ ਜਿਹੜੀਆਂ ਗੱਡੀਆਂ ਹੈਗੀਆਂ ਉਹ ਸਿੱਧੀਆਂ ਡਾਇਰੈਕਟ ਹੀ ਟਰਮੀਨਲ ਤੇ ਜਾਂਦੀਆਂ ਤੇ ਜਾ ਕੇ ਡਿਸਪੈਚਰ ਨਾਲ ਉਹਨਾਂ ਦੀ ਫਿਕਸਿੰਗ ਹੈਗੀ ਹੈ।
ਤੇ ਅੱਛਾ ਜੀ। ਹੂੰ ਹੂੰ
ਜਿਹੜੇ ਇੱਥੇ ਹੋਨੈਸਟ ਬੰਦੇ ਖੜੇ ਆ, ਉਹ ਕਈ ਵਾਰ ਤਾਂ ਸਵਾਰੀ ਮਿਲ ਜਾਂਦੀ ਹੈ, ਬਹੁਤ ਵਾਰੀ ਘਰੇ ਖਾਲੀ ਜਾਣਾ ਪੈਂਦਾ ਵਿਦਆਊਟ ਐਨੀ ਪੈਸੇਂਜਰ ਚੱਕਿਆ ਉਹਨਾਂ ਨੂੰ।
ਹੂੰ ਹੂੰ ਅੱਛਾ ਜੀ।
ਐਦਾਂ ਦੀਆਂ ਐਪਾਂ ਹੋਣ ਲੱਗੀਆਂ ਹੋਈਆਂ ਇੱਥੇ।
ਤੇ ਕਦੇ ਤੁਸੀਂ ਕੰਪਲੇਂਟ ਕੀਤੀ ਕਦੇ?
ਤੇ ਕਾਰਨ ਕੰਪਲੇਂਟਾਂ ਇੱਥੇ ਸਾਰੇ ਪਾਸੇ ਕੀਤੀਆਂ ਹੋਈਆਂ, ਪੋਰਟ ਅਥਾਰਟੀ ਕੋਲ ਵੀ ਹੈਗੀ ਹੈ, TLC ਕੋਲ ਵੀ ਹੈਗੀ ਹੈ, ਪਰ ਬਾਕੀ ਬੰਦੇ ਲੱਗੇ ਹੋਏ ਉੱਪਰ ਤੱਕ ਵੀ ਕਰਨ ਵਾਸਤੇ, ਪਰ ਹਾਲ ਦੀ ਘੜੀ ਕੋਈ ਰਿਜ਼ਲਟ ਨਿਕਲ ਨਹੀਂ ਰਿਹਾ।
ਹੂੰ ਹਾਂਜੀ। ਹੂੰ ਹੂੰ ਕਿਸੇ ਨੇ ਕੁਛ ਨਹੀਂ ਕੀਤਾ।
ਪਰ ਨਿਕਲੂਗਾ ਜ਼ਰੂਰ, ਇੰਨਾ ਕੁ ਸਾਨੂੰ ਆਸ ਹੈਗੀ ਹੈ।
ਹੂੰ ਹੂੰ
ਇਸ ਕੰਟਰੀ ਦੇ ਵਿੱਚ ਇਹ ਇੱਦਾਂ ਛੱਡਦੇ ਨਹੀਂ, ਕਰਪਸ਼ਨ ਕਰ ਨਹੀਂ ਦਿੰਦੇ।
ਹੂੰ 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 ਕਿੰਨਾ ਚਿਰ ਹੋ ਗਿਆ ਤੁਹਾਨੂੰ ਟੈਕਸੀ ਚਲਾਉਂਦੇ?
ਪਰ ਕਦੋਂ ਨਿਕਲਦਾ ਉਹ ਸਤਿਗੁਰ ਜਾਣਦੇ ਆ ਜਾਂ ਇਹ ਡਿਪਾਰਟਮੈਂਟ ਵਾਲੇ ਜਾਣਦੇ ਆ। ਮੈਨੂੰ 31 ਸਾਲ ਗੱਡੀ ਲੈ ਕੇ ਚਲਾਉਂਦੇ ਨੇ।
ਇਹ ਤਾਂ ਪਹਿਲਾਂ ਵੀ ਕਈ ਵਾਰੀ ਡਿਸਪੈਚਰ ਫੜੇ ਗਏ ਨੇ, ਬੜੀ ਵਾਰੀ ਦੇਖਿਆ ਹਨਾ।
ਇਹ ਪਹਿਲਾਂ ਜਿਹੜੀਆਂ ਹੋਈਆਂ ਚੋਰੀਆਂ ਏਡੇ ਇਸ ਲੈਵਲ ਤੇ ਨਹੀਂ ਹੋਈਆਂ, ਹੋਈਆਂ ਬਹੁਤ ਹੈ।
ਹੂੰ ਹੂੰ ਹੂੰ
ਉਦੋਂ ਕਰੋਨਾ ਆਉਣ ਕਰਕੇ ਇਹਨਾਂ ਦਾ ਜਿਹੜਾ ਗੁੱਡ ਲੱਕ ਹੋ ਗਿਆ, ਇਹ ਬਚ ਗਏ ਲੋਕੀ।
ਹੂੰ
ਉਹਦੇ ਨਾਲ ਕਰੋਨਾ ਦਾ ਸਾਰਾ ਕੁਛ ਸ਼ਟਡਾਊਨ ਹੋ ਗਿਆ, ਕੁਝ ਬੰਦੇ ਫੜੇ ਗਏ ਉਹਦੇ ਵਿੱਚ ਜਿਹਨਾਂ ਨੂੰ ਵੱਡੇ ਵੱਡੇ ਜੁਰਮਾਨੇ ਕੀਤੇ TLC ਨੇ।
ਹੂੰ ਹਾਂ ਹੂੰ ਹੂੰ ਹੂੰ
ਪਰ ਜਿਹੜਾ ਹੁਣ ਕੰਮ ਹੈ ਨਾ, ਹੁਣ ਖਾਸ ਕਰਕੇ ਜਿਹੜਾ ਸਾਡਾ ਯੰਗ ਬਲੱਡ ਇੰਡੀਆ ਤੋਂ ਆ ਕੇ ਜਿਹੜੇ ਨਵੇਂ ਗੱਡੀਆਂ ਲੱਗੇ ਚਲਾਉਣ, ਆਪਣੇ ਮੁੰਡੇ ਜ਼ਿਆਦਾ ਕਰਦੇ ਹੋਰ ਵੀ ਆ, ਪਰ ਜਿਹੜੀ ਐਤਕੀ ਗਿਣਤੀ ਆਉਣੀ ਹੈ ਨਾ, ਵੀ ਐਤਕੀ ਸਾਡਾ ਨਾਂ ਰੋਸ਼ਨ ਹੋਊਗਾ ਸਿੰਘਾਂ ਦਾ america ਦੇ ਵਿੱਚ, ਚੋਰੀ ਦੇ ਵਿੱਚ ਨੰਬਰ 1 ਹੋਊਗਾ, ਆਹੀ ਰੋਸ਼ਨ ਹੋਊਗਾ ਹੁਣ ਇੱਥੇ ਹੀ ਹੋਊਗਾ।
ਅੱਛਾ, ਆਪਣੇ ਮੁੰਡੇ ਵੀ ਕਾਫੀ ਹੈ। ਅੱਛਾ, ਜ਼ਿਆਦਾ ਆਪਣੇ ਮੁੰਡੇ, ਐਵਰੇਜ ਆਪਣੇ। ਏਦਾਂ ਦਾ ਰੋਸ਼ਨ ਨਾ ਹੋਵੇ ਜਿੱਦਾਂ ਕੈਨੇਡਾ 'ਚ ਹੋ ਰਹੇ ਨਾ।
ਹੁਣ ਇਹ ਵਿਚਾਰੇ ਪਤਾ ਨਹੀਂ ਕਿਹੜੇ ਭੁਲੇਖੇ ਦੇ ਵਿੱਚ ਹੈਗੇ ਆ, ਇਹਨਾਂ ਨੂੰ ਸਮਾਂ ਪੈ ਗਿਆ, ਇੱਕ ਦੂਜੇ ਦੇ ਗਲ ਲੱਗ ਕੇ ਰੋਣਾ ਪੈਣਾ ਹੈਗਾ ਤੇ ਬਚਣੇ ਹੈ ਨਹੀਂ ਇਹ।
ਹੂੰ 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 ਬਿਲਕੁਲ ਜੀ, ਕਿਉਂਕਿ ਇਹ ਜਿਹੜੇ ਇਦਾਂ ਦੇ ਕੇਸ ਇਹ ਕ੍ਰਿਮੀਨਲ, ਜਿਨ੍ਹਾਂ ਦੇ ਕੋਲ ਜੇ ਪੇਪਰ ਹੁੰਦੇ, ਮੁੜ ਕੇ ਪੇਪਰ ਵੀ ਨਹੀਂ ਮਿਲਦੇ। ਜਦੋਂ ਕ੍ਰਿਮੀਨਲ ਰੈਕੋਰਡ ਆ ਜਾਂਦਾ, ਮੁੜ ਕੇ ਪੇਪਰ ਮਿਲਣੇ ਬੜੇ ਔਖੇ ਹੋ ਜਾਂਦੇ। ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਅਮਨ ਧਵਾਨਾ ਜੀ।
ਅੱਛਾ, ਕਿੰਨੇ ਚਿਰ ਤੋਂ ਗੱਡੀ ਚਲਾ ਰਹੇ?
ਇਹ 20-30 ਸਾਲ ਤੋਂ ਚਲਾ ਰਹੇ ਜੀ।
ਕਿੰਨਾ ਕਿੰਨਾ ਚਿਰ ਵੇਟ ਕਰਨੀ ਪੈਂਦੀ ਹੈ ਇੱਥੇ?
4-4, 5-5 ਘੰਟੇ, 6-6 ਘੰਟੇ ਕਰਨੀ ਪੈਂਦੀ ਜੀ।
ਇੱਕ ਨਵਾਂ ਕੰਮ ਚੱਲਿਆ, ਜਿਹੜੀ ਕੋਈ ਐਪ ਊਪ ਜਿਹੜੀ ਘਰ 'ਚ ਨੰਬਰ ਪਾ ਦਿੰਦੇ।
ਐਪ ਦਾ ਤਾਂ ਚਲੋ ਠੀਕ ਆ, ਜਿਹੜੇ ਬੰਦੇ ਕੋਲ ਹੈਗੀ ਉਹ ਚਲਾਉਂਦੇ ਆ।
ਉਹ ਕਿੰਨਾ ਕੁ ਚਿਰ ਲੱਗਦਾ?
ਉਹਦੇ ਵਿੱਚ 12 18 18 ਘੰਟੇ ਲੱਗਦੇ ਆ ਜੀ।
ਉਹ 'ਚ ਵੀ 12 ਘੰਟੇ, 14 ਘੰਟੇ।
ਅੱਛਾ ਜੀ, ਇੰਨਾ ਇੰਨਾ ਘੰਟੇ।
ਹਾਂਜੀ, ਉਹ 'ਚ ਵੀ ਟਾਈਮ ਬਹੁਤ ਜ਼ਿਆਦਾ ਲੱਗਦਾ।
ਅੱਛਾ ਜੀ।
ਹਾਂਜੀ ਹਾਂਜੀ, ਹਾਂ, ਬਹੁਤ ਟਾਈਮ ਲੱਗਦਾ।
ਹਾਂ, ਤੇ ਹੁਣ ਇਹਦੇ ਨਾਲ ਤੁਹਾਨੂੰ ਕਾਫੀ ਪ੍ਰੋਬਲਮ ਆ ਰਹੀ ਜਿਹੜੇ ਲੋਕੀ ਜਿਹੜੇ ਡਾਇਰੈਕਟ ਡਿਸਪੈਚਰ ਨਾਲ ਗੱਲਬਾਤ ਕਰਕੇ ਸਵਾਰੀ ਚੁੱਕਦੇ ਹਨ।
ਨਹੀਂ, ਪਰੇਸ਼ਾਨੀ ਤਾਂ ਹੈਗੀ ਸਾਰਿਆਂ ਨੂੰ ਹੁੰਦੀ। ਹਾਂਜੀ ਹਾਂਜੀ, ਰਲ ਕੇ ਵੀ ਚੁੱਕਦੇ, ਸਿੱਧੇ ਵੀ ਚੱਕੀ ਜਾਂਦੇ ਰਾਤ ਨੂੰ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਮਰਜੀਤ ਸਿੰਘ।
ਅਮਰਜੀਤ ਸਿੰਘ।
ਹਾਂਜੀ।
ਹਾਂਜੀ, ਤੁਸੀਂ ਜੀ?
ਮੇਰਾ ਨਾਮ ਪ੍ਰਵੀਨ ਹੈ।
ਪ੍ਰਵੀਨ ਜੀ। ਹਾਂਜੀ ਪ੍ਰਵੀਨ ਜੀ, ਕਿੰਨਾ ਚਿਰ ਹੋ ਗਿਆ ਲਾਟ 'ਚ ਖੜਿਆਂ ਨੂੰ?
ਨਹੀਂ, ਹੁਣ ਤਾਂ ਮੈਂ ਹੁਣੇ ਹੀ ਆਇਆ ਜੀ।
ਅੱਛਾ, ਕਿੰਨਾ ਚਿਰ ਅਪਰੋਕਸੀਮੇਟਲੀ ਲੱਗੇਗਾ?
ਲੱਗਦਾ ਜੀ 2-3 ਘੰਟੇ ਤਾਂ ਲੱਗਣਗੇ ਜੀ।
ਤੇ ਜਿਹੜੇ ਆਪਣੇ ਮੁੰਡੇ ਨਾ ਇਸ ਟਾਈਮ ਉਹ ਵੀ ਦੇਖਦੇ ਹੋਵੇ, ਜਿਹੜੇ ਸਿੱਧੇ ਪੈਸੇ ਦੇ ਕੇ ਜਾਂ ਡਿਸਪੈਚਰ ਨਾਲ ਗੱਲਬਾਤ ਕਰਕੇ ਸਵਾਰੀ ਚੁੱਕਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਆਪਣਾ ਕੰਮ ਕਰੀ ਜਾਂਦੇ ਆ ਜੀ, ਹੁਣ ਉਹਨਾਂ ਨੂੰ ਕੀ ਕਹੀਏ ਅਸੀਂ? ਉਹ ਜਦੋਂ ਫੜੇ ਜਾਣਗੇ ਉਦੋਂ ਲੱਗ ਜੂਗਾ ਜੀ ਪਤਾ ਉਹਨਾਂ ਨੂੰ।
ਹੂੰ ਹੂੰ ਬਿਲਕੁਲ ਜੀ, ਅਸੀਂ ਉਹਨਾਂ ਨੂੰ ਕਹਾਂਗੇ ਵੀ ਇੱਦਾਂ ਦੇ ਕੰਮ ਜਿਹੜੇ ਇਹਨਾਂ ਕੰਟਰੀਆਂ ਦੇ ਵਿੱਚ ਕਈ ਵਾਰੀ ਥੋੜ੍ਹੀ ਥੋੜ੍ਹੀ ਖਾਂਦਿਆਂ ਬੰਦਾ ਸਾਰੀ ਉਮਰ ਜਿਹੜਾ ਇਹ ਫਿਰ ਰੈਕਡ ਦੇ ਵਿੱਚ ਰਹਿੰਦਾ ਵੇ।
ਜੀ।
ਸੋ ਉਹਨਾਂ ਨੂੰ ਇਹ ਕੰਮ ਜਿਹੜੇ ਨਹੀਂ ਕਰਨੇ ਚਾਹੀਦੇ, ਕਿਉਂਕਿ ਜਿੱਦਾਂ ਲਾਈਨਾਂ 'ਚ ਲੱਗ ਕੇ ਬਾਕੀ ਆਉਂਦੇ ਨੇ, ਤੁਸੀਂ ਵੀ ਇੱਦਾਂ ਲਾਈਨ ਵਿੱਚ ਲੱਗ ਕੇ ਆਪਣੀ ਜਿਹੜੀ ਹੈ ਕਿ ਖਾਸ ਕਰਕੇ ਹੱਕ ਹਲਾਲ ਦੀ ਕਹਿੰਦੇ ਹਨ ਜਿਹੜੀ ਕਮਾਈ, ਉਹ ਖਾਓ।